ਸਤਿ ਸ਼੍ਰੀ ਅਕਾਲ ਜੀ, ਦ ਡੀਪ ਡਾਈਵ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਡਾਇਬੈਟਿਕ ਰੈਟੀਨੋਪੈਥੀ ਦੀ ਗਹਿਰਾਈ ਵਿੱਚ ਉਤਰ ਰਹੇ ਹਾਂ। ਇਹ ਵਿਚਾਰ ਵਟਾਂਦਰਾ ਖਾਸ ਤੌਰ ਤੇ ਡਾਕਟਰ Sarbjit Singh ਵੱਲੋਂ ਤਿਆਰ ਕੀਤਾ ਗਿਆ ਹੈ, ਡਾਕਟਰ ਸ਼ਮਸ਼ੇਰ ਸਿੰਘ ਅੱਖਾਂ ਦੇ ਹਸਪਤਾਲ, ਖੰਨਾ, ਪੰਜਾਬ ਲਈ।
ਜੀ, ਸਾਡੇ ਕੋਲ ਮਾਹਿਰਾਂ ਦੇ ਲੇਖ ਵੀ ਨੇ, ਖੋਜ ਵੀ ਹੈ ਅਤੇ ਮਰੀਜ਼ਾਂ ਨਾਲ ਹੋਈ ਗੱਲਬਾਤ ਦੇ ਕੁਝ ਅੰਸ਼ ਵੀ।
ਤੇ ਸਾਡਾ ਮਕਸਦ ਇਸ ਚੁੱਪਚਾਪੀ ਤੇ ਵਧਣ ਵਾਲੀ ਬਿਮਾਰੀ ਨੂੰ ਸਮਝਣਾ ਹੈ ਤਾਂ ਕਿ ਸ਼ੂਗਰ ਨਾਲ ਜੀ ਰਹੇ ਲੋਕ ਆਪਣੀ ਨਜ਼ਰ ਬਚਾ ਸਕਣ।
ਬਿਲਕੁਲ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ, ਇਹ ਡਾਇਬੈਟਿਕ ਰੈਟੀਨੋਪੈਥੀ ਅਸਲ ਵਿੱਚ ਹੈ ਕੀ?
ਦੇਖੋ, ਸਿੱਧੇ ਸ਼ਬਦਾਂ 'ਚ ਕਹੀਏ ਤਾਂ ਇਹ ਸ਼ੂਗਰ ਕਰਕੇ ਅੱਖ ਦੇ ਪਰਦੇ ਯਾਨੀ ਕਿ ਰੈਟੀਨਾ ਨੂੰ ਹੋਣ ਵਾਲਾ ਨੁਕਸਾਨ ਹੈ।
ਅੱਛਾ।
ਜਦੋਂ ਖੂਨ ਵਿੱਚ ਸ਼ੂਗਰ ਲੰਮੇ ਸਮੇਂ ਤੱਕ ਵਧੀ ਰਹਿੰਦੀ ਹੈ, ਤਾਂ ਇਹ ਰੈਟੀਨਾ ਦੀਆਂ ਬਹੁਤ ਹੀ ਬਾਰੀਕ ਖੂਨ ਦੀਆਂ ਨਾੜੀਆਂ ਨੂੰ ਅਮ, ਕਮਜ਼ੋਰ ਕਰ ਦਿੰਦੀ ਹੈ।
ਅਤੇ ਇਸ ਦੇ ਦੋ ਮੁੱਖ ਪੜਾਅ ਹੁੰਦੇ ਨੇ, ਠੀਕ? N P D R ਤੇ P D R।
ਹਾਂਜੀ, ਬਿਲਕੁਲ। ਪਹਿਲਾ ਹੈ N P D R, ਯਾਨੀ ਕਿ ਨਾਨ ਪ੍ਰੋਲੀਫੈਰੇਟਿਵ। ਇਹ ਸ਼ੁਰੂਆਤੀ ਸਟੇਜ ਹੈ।
ਇਸ ਵਿੱਚ ਕੀ ਹੁੰਦਾ ਹੈ?
ਇਸ ਵਿੱਚ ਉਹ ਛੋਟੀਆਂ ਖੂਨ ਦੀਆਂ ਨਾੜੀਆਂ ਲੀਕ ਹੋਣ ਲੱਗ ਜਾਂਦੀਆਂ ਨੇ।
ਲੀਕ, ਜਿਵੇਂ ਪੁਰਾਣੀ ਪਾਈਪ ਚੋਂ ਪਾਣੀ ਰਿਸਦਾ ਹੈ?
ਬਿਲਕੁਲ ਉਹੀ ਸਮਝੋ। ਉਸ ਰਿਸਾਅ ਨਾਲ ਪਰਦੇ ਤੇ ਸੋਜ ਆ ਜਾਂਦੀ ਹੈ। ਜੇ ਇਹ ਸੋਜ ਦੇਖਣ ਵਾਲੇ ਮੁੱਖ ਹਿੱਸੇ ਯਾਨੀ ਮੈਕਿਊਲਾ ਤੇ ਆ ਜਾਵੇ, ਤਾਂ ਨਜ਼ਰ ਧੁੰਦਲੀ ਹੋ ਜਾਂਦੀ ਹੈ।
ਤੇ ਸ਼ੂਗਰ ਦੇ ਮਰੀਜ਼ਾਂ ਵਿੱਚ ਨਜ਼ਰ ਜਾਣ ਦਾ ਇਹ ਸਭ ਤੋਂ ਆਮ ਕਾਰਨ ਹੈ, ਹੈ ਨਾ?
ਜੀ, ਇਸ ਨੂੰ ਮੈਕਿਊਲਰ ਐਡੀਮਾ ਕਹਿੰਦੇ ਨੇ ਤੇ ਇਹ ਸਭ ਤੋਂ ਆਮ ਕਾਰਨ ਹੈ।
ਇੱਥੇ ਸਭ ਤੋਂ ਮਤਲਬ ਡਰਾਉਣੀ ਗੱਲ ਇਹ ਲੱਗਦੀ ਹੈ ਕਿ ਸ਼ੁਰੂ ਵਿੱਚ ਅਕਸਰ ਕੋਈ ਲੱਛਣ ਹੀ ਨਹੀਂ ਹੁੰਦੇ।
ਬਿਲਕੁਲ, ਅਤੇ ਇਹੀ ਇਸ ਦਾ ਸਭ ਤੋਂ ਵੱਡਾ ਖਤਰਾ ਹੈ। ਬਿਮਾਰੀ ਅੰਦਰ ਵਧ ਰਹੀ ਹੁੰਦੀ ਹੈ ਤੇ ਮਰੀਜ਼ ਨੂੰ ਪਤਾ ਹੀ ਨਹੀਂ ਲੱਗਦਾ।
ਤਾਂ ਫਿਰ ਅਗਲਾ ਪੜਾਅ P D R, ਉਹ ਇਸ ਤੋਂ ਵੀ ਗੰਭੀਰ ਹੈ?
ਹਾਂਜੀ, P D R ਯਾਨੀ ਪ੍ਰੋਲੀਫਰੇਟਿਵ, ਇਹ ਬਹੁਤ ਜ਼ਿਆਦਾ ਗੰਭੀਰ ਪੜਾਅ ਹੈ। ਇਸ ਵਿੱਚ ਰੈਟੀਨਾ ਤੇ ਨਵੀਆਂ ਪਰ ਬਹੁਤ ਹੀ ਕਮਜ਼ੋਰ ਖੂਨ ਦੀਆਂ ਨਾੜੀਆਂ ਬਣਨ ਲੱਗਦੀਆਂ ਨੇ।
ਅੱਛਾ।
ਤੇ ਇਹ ਕਮਜ਼ੋਰ ਨਾੜੀਆਂ ਬੜੀ ਆਸਾਨੀ ਨਾਲ ਫਟ ਜਾਂਦੀਆਂ ਨੇ, ਜਿਸ ਨਾਲ ਅੱਖ ਦੇ ਅੰਦਰ ਖੂਨ ਫੈਲ ਜਾਂਦਾ ਹੈ।
ਮਤਲਬ ਨਜ਼ਰ ਅਚਾਨਕ ਪੂਰੀ ਤਰ੍ਹਾਂ ਬਲੌਕ ਹੋ ਸਕਦੀ ਹੈ?
ਜੀ, ਇੱਕਦਮ। ਇਸ ਨਾਲ ਕੇਂਦਰੀ ਅਤੇ ਆਲੇ-ਦੁਆਲੇ ਦੀ ਦੋਵੇਂ ਨਜ਼ਰਾਂ ਜਾ ਸਕਦੀਆਂ ਨੇ।
ਜਦੋਂ ਬਿਮਾਰੀ ਵੱਧਦੀ ਹੈ ਤਾਂ ਕੁਝ ਲੱਛਣ ਤਾਂ ਦਿਸਦੇ ਹੋਣਗੇ।
ਹਾਂ, ਜਦੋਂ ਬਿਮਾਰੀ ਵੱਧ ਜਾਂਦੀ ਹੈ ਤਾਂ ਲੱਛਣ ਆਉਂਦੇ ਨੇ, ਜਿਵੇਂ ਅੱਖਾਂ ਸਾਹਮਣੇ ਕਾਲੇ ਧੱਬੇ ਜਾਂ ਲਕੀਰਾਂ ਆਉਣੀਆਂ, ਜਿਸ ਨੂੰ ਆਪਾਂ ਫਲੋਟਰ ਕਹਿੰਦੇ ਹਾਂ।
ਧੁੰਦਲਾ ਦਿਸਣਾ ਜਾਂ ਰੰਗਾਂ ਦਾ ਫਿੱਕਾ ਲੱਗਣਾ ਵੀ ਇਸੇ ਵਿੱਚ ਆਉਂਦਾ ਹੈ?
ਜੀ, ਧੁੰਦਲੀ ਨਜ਼ਰ, ਰਾਤ ਨੂੰ ਘੱਟ ਦਿਸਣਾ, ਰੰਗ ਫਿੱਕੇ ਦਿਸਣੇ, ਇਹ ਸਭ ਵੱਧਦੀ ਬਿਮਾਰੀ ਦੇ ਲੱਛਣ ਨੇ।
ਇਸੇ ਕਰਕੇ ਸ਼ੂਗਰ ਵਾਲੇ ਹਰ ਵਿਅਕਤੀ ਲਈ ਸਾਲਾਨਾ ਅੱਖਾਂ ਦੀ ਜਾਂਚ ਤੇ ਇੰਨਾ ਜ਼ੋਰ ਦਿੱਤਾ ਜਾਂਦਾ ਹੈ।
ਇੱਕੋ ਇੱਕ ਤਰੀਕਾ ਇਹੀ ਹੈ, ਸਾਲ ਵਿੱਚ ਇੱਕ ਵਾਰ ਅੱਖਾਂ ਦੀ ਪੂਰੀ ਜਾਂਚ, ਜਿਸ ਨੂੰ ਡਾਇਲੇਟਿਡ ਆਈ ਐਗਜ਼ਾਮ ਕਹਿੰਦੇ ਨੇ, ਉਹ ਲਾਜ਼ਮੀ ਹੈ।
ਠੀਕ ਹੈ, ਤਾਂ ਮੰਨ ਲਓ ਜਾਂਚ ਵਿੱਚ ਇਹ ਬਿਮਾਰੀ ਫੜੀ ਗਈ, ਤਾਂ ਫਿਰ ਕੀ? ਕੀ ਕੋਈ ਉਮੀਦ ਹੈ?
ਉਮੀਦ ਬਹੁਤ ਹੈ। ਜੇ ਸਮੇਂ ਸਿਰ ਪਤਾ ਲੱਗ ਜਾਵੇ ਤਾਂ ਨਜ਼ਰ ਦੇ ਗੰਭੀਰ ਨੁਕਸਾਨ ਦਾ ਖਤਰਾ ਪਚਾਨਵੇਂ ਪਰਸੈਂਟ ਤੱਕ ਘਟਾਇਆ ਜਾ ਸਕਦਾ ਹੈ।
ਪਚਾਨਵੇਂ ਫੀਸਦੀ! ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਸਭ ਤੋਂ ਜ਼ਰੂਰੀ ਹੈ control. Blood sugar, blood pressure ਅਤੇ ਕੋਲੇਸਟ੍ਰੋਲ।
ਕਈ ਵਾਰ ਤਾਂ ਸਿਰਫ ਚੰਗੇ ਕੰਟਰੋਲ ਨਾਲ ਹੀ ਕੁਝ ਨਜ਼ਰ ਵਾਪਸ ਆ ਜਾਂਦੀ ਹੈ।
ਤੇ ਜੇ ਬਿਮਾਰੀ ਵੱਧ ਗਈ ਹੋਵੇ ਤਾਂ ਇਲਾਜ ਦੇ ਕੀ ਵਿਕਲਪ ਨੇ, ਜਿਵੇਂ ਟੀਕੇ ਜਾਂ ਲੇਜ਼ਰ?
ਹਾਂ, ਫਿਰ ਅਗਲੇ ਇਲਾਜ ਆਉਂਦੇ ਨੇ। ਐਂਟੀ ਵੀ ਜੀ ਐਫ ਨਾਂ ਦੀਆਂ ਦਵਾਈਆਂ ਦੇ ਟੀਕੇ ਸਿੱਧੇ ਅੱਖ ਵਿੱਚ ਲੱਗਦੇ ਨੇ। ਇਹ ਸੋਜ ਘਟਾਉਂਦੇ ਨੇ।
ਅੱਛਾ।
ਲੀਕ ਹੋ ਰਹੀਆਂ ਨਾੜੀਆਂ ਨੂੰ ਬੰਦ ਕਰਨ ਲਈ ਲੇਜ਼ਰ ਸਰਜਰੀ ਵੀ ਕੀਤੀ ਜਾਂਦੀ ਹੈ ਤੇ ਬਹੁਤ ਗੰਭੀਰ ਮਾਮਲਿਆਂ ਵਿੱਚ ਵਿਟਰੈਕਟੋਮੀ ਨਾਂ ਦੀ ਸਰਜਰੀ ਹੁੰਦੀ ਹੈ।
ਪਰ ਸਾਡੇ ਸਰੋਤ ਦੱਸਦੇ ਨੇ ਕਿ ਮਰੀਜ਼ ਇਹਨਾਂ ਇਲਾਜਾਂ ਦੇ ਨਾਂ ਸੁਣ ਕੇ ਤੇ ਹਸਪਤਾਲ ਦੇ ਲਗਾਤਾਰ ਚੱਕਰਾਂ ਤੋਂ ਘਬਰਾ ਜਾਂਦੇ ਨੇ।
ਇਹ ਬਹੁਤ ਹੀ ਅਹਿਮ ਨੁਕਤਾ ਹੈ। ਮਰੀਜ਼ ਨੂੰ ਸਿਰਫ ਦਵਾਈ ਦੀ ਨਹੀਂ, ਸਗੋਂ ਸਹੀ ਜਾਣਕਾਰੀ ਤੇ ਹੌਸਲੇ ਦੀ ਵੀ ਲੋੜ ਹੁੰਦੀ ਹੈ। ਡਾਕਟਰ ਤੇ ਮਰੀਜ਼ ਵਿਚਕਾਰ ਖੁੱਲੀ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਡਰ ਘਟੇ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ?
ਨਿਚੋੜ ਇਹ ਹੈ ਕਿ ਡਾਇਬੈਟਿਕ ਰੈਟੀਨੋਪੈਥੀ ਗੰਭੀਰ ਹੈ, ਪਰ ਇਸ ਤੇ ਕਾਬੂ ਪਾਇਆ ਜਾ ਸਕਦਾ ਹੈ।
ਮੁੱਖ ਗੱਲਾਂ: ਆਪਣੀ ਸ਼ੂਗਰ ਨੂੰ ਕੰਟਰੋਲ ਕਰੋ, ਸਿਗਰਟ ਨੋਸ਼ੀ ਛੱਡੋ ਅਤੇ ਹਰ ਸਾਲ ਅੱਖਾਂ ਦੇ ਪਰਦੇ ਦੀ ਜਾਂਚ ਕਰਵਾਓ, ਭਾਵੇਂ ਕੋਈ ਤਕਲੀਫ ਨਾ ਵੀ ਲੱਗ ਰਹੀ ਹੋਵੇ।
ਜੀ, ਤੇ ਇੱਕ ਆਖਰੀ ਵਿਚਾਰ, ਭਵਿੱਖ ਸਿਰਫ ਨਵੀਆਂ ਦਵਾਈਆਂ 'ਚ ਨਹੀਂ ਹੈ, ਸਗੋਂ ਮਰੀਜ਼ ਨੂੰ ਬਿਹਤਰ ਤਰੀਕੇ ਨਾਲ ਸੰਭਾਲਣ ਵਿੱਚ ਹੈ। ਅਸੀਂ ਸਿਰਫ ਅੱਖ ਦਾ ਇਲਾਜ ਨਾ ਕਰੀਏ, ਬਲਕਿ ਉਸ ਇਨਸਾਨ ਦੇ ਡਰ, ਉਸ ਦੇ ਸਫ਼ਰ ਤੇ ਉਸ ਦੀ ਜ਼ਿੰਦਗੀ ਤੇ ਪੈ ਰਹੇ ਬੋਝ ਨੂੰ ਕਿਵੇਂ ਸਮਝ ਸਕਦੇ ਹਾਂ।
ਬਹੁਤ ਖੂਬ। ਇਹ ਗਹਿਰੀ ਪੜਚੋਲ Dr. Sarbjit Singh ਵੱਲੋਂ Dr.Shamsher Singh ਅੱਖਾਂ ਦੇ ਹਸਪਤਾਲ, ਖੰਨਾ, ਪੰਜਾਬ ਲਈ ਪੇਸ਼ ਕੀਤੀ ਗਈ। ਆਪਣਾ ਧਿਆਨ ਰੱਖਣਾ।